ਹੋ ਕੱਲੇ ਦਾ ਨੀ ਮੁੱਦਾ ਜਿਹੜਾ ਲੱਖਾ ਬੋਲੀ ਜਾਵੇ, ਕਾਹਤੋਂ ਬੋਲਦੇ ਨੀ ਲੋਕ ਮੈਨੂੰ ਸਮਝ ਨਾ ਆਵੇ। ਪੀਤਾ ਮੰਨਦਾ ਪਾਣੀ ਨੂੰ ਕਾਹਤੋਂ ਬੋਲਦਾ ਨੀ ਪੰਥ, ਹੁਣ ਲੱਭਦੇ ਨੀ ਕਿੱਥੇ ਗਏ ਵੇਈ ਵਾਲੇ ਸੰਤ। ਹੱਕ ਸੱਚ ਦੀ ਲੜਾਈ ਅੱਜ ਮੰਗਦੀ ਜਵਾਬ, ਸੱਚ ਦੀ ਲੜਾਈ ਅੱਜ ਮੰਗਦੀ ਜਵਾਬ। ਕੱਲਾ ਬੋਲਦਾ ਏ ਲੱਖਾ, ਬਾਕੀ ਚੁੱਪ ਕਿਉਂ ਪੰਜਾਬ? ਕੱਲਾ ਬੋਲੇ ਅਮਿਤੋਜ, ਬਾਕੀ ਚੁੱਪ ਕਿਉਂ ਪੰਜਾਬ? ਮਾਂ ਬੋਲੀ ਲਈ ਬੋਲਿਆ ਸੀ ਹਿੱਕ ਤਣ ਕੇ, ਕਈ ਬੰਦੇ ਨੇ ਵਿਕਾਊ ਬਹਿ ਗਏ ਗੂੰਗੇ ਬਣ ਕੇ। ਕਾਰਾਂ ਦੇ ਸ਼ੀਸ਼ਿਆਂ ਨੂੰ ਧੱਕੇ ਨਾਲ ਭੰਨਦੇ, ਤਖਤਾਂ ਤੇ ਬਹਿ ਗਏ ਵੈਰੀ ਪੈਲੀਆਂ ਤੇ ਅੰਨ ਦੇ। ਸੈਂਟਰ ਨੂੰ ਲੱਗੇ ਸਾਡੀ ਪੱਗ ਅੱਤਵਾਦ, ਸੈਂਟਰ ਨੂੰ ਲੱਗੇ ਸਾਡੀ ਪੱਗ ਅੱਤਵਾਦ। ਕੱਲਾ ਬੋਲਦਾ ਏ ਲੱਖਾ, ਬਾਕੀ ਬੋਲੇ ਨਾ ਪੰਜਾਬ। ਕੱਲਾ ਬੋਲੇ ਅਮਿਤੋਜ, ਬਾਕੀ ਚੁੱਪ ਕਿਉਂ ਪੰਜਾਬ? ਕੱਲਾ ਬੋਲਦਾ ਏ ਲੱਖਾ, ਬਾਕੀ ਚੁੱਪ ਕਿਉਂ ਪੰਜਾਬ? ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਆਪਣਾ Resham Singh Anmol। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਹੈ ਨਾ? ਪਾਣੀ ਨੂੰ ਇੰਨੀ ਰਿਸਪੈਕਟ ਸਾਡੀ ਗੁਰਬਾਣੀ ਦਿੰਦੀ ਹੈ, ਗੁਰੂ ਸਾਹਿਬ ਦਿੰਦੇ ਆ, ਔਰ ਪਾਣੀਆਂ ਦੇ ਮੁੱਦੇ ਤੇ ਸਾਨੂੰ ਸਾਰਿਆਂ ਨੂੰ ਬੋਲਣਾ ਚਾਹੀਦਾ ਹੈ। ਸਾਫ਼ ਤੇ ਸਵੱਛ ਪਾਣੀ ਸਾਡੀ ਸਾਰਿਆਂ ਦੀ ਬੇਸਿਕ ਨੀਡ ਹੈ। ਔਰ ਲੱਖੇ ਬਾਈ ਨੂੰ ਪੂਰੀ ਸਪੋਰਟ ਹੈ, ਅਮਿਤੋਜ ਭਾਜੀ ਨੂੰ, ਔਰ ਜਿੰਨੇ ਵੀ ਬੁੱਧੀਜੀਵੀ ਜਾਂ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਜਿਹੜੇ ਵੀ ਲੋਕ ਨੇ ਇਸ ਮੁੱਦੇ ਤੇ ਬੋਲ ਰਹੇ ਨੇ, ਸਾਨੂੰ ਸਾਰਿਆਂ ਨੂੰ ਫੁੱਲ ਸਪੋਰਟ ਹੈ ਔਰ ਤੁਸੀਂ ਵੀ ਉਹਨਾਂ ਦਾ ਸਾਥ ਦਿਓ। Thank you so much. ਹੋ ਕੱਲੇ ਦਾ ਨੀ ਮੁੱਦਾ ਜਿਹੜਾ ਲੱਖਾ ਬੋਲੀ ਜਾਵੇ, ਕਾਹਤੋਂ ਬੋਲਦੇ ਨੀ ਲੋਕ ਮੈਨੂੰ ਸਮਝ ਨਾ ਆਵੇ। ਪੀਤਾ ਮੰਨਦਾ ਪਾਣੀ ਨੂੰ ਕਾਹਤੋਂ ਬੋਲਦਾ ਨੀ ਪੰਥ, ਹੁਣ ਲੱਭਦੇ ਨੀ ਕਿੱਥੇ ਗਏ ਵੇਈ ਵਾਲੇ ਸੰਤ। ਹੱਕ ਸੱਚ ਦੀ ਲੜਾਈ ਅੱਜ ਮੰਗਦੀ ਜਵਾਬ, ਸੱਚ ਦੀ ਲੜਾਈ ਅੱਜ ਮੰਗਦੀ ਜਵਾਬ। ਕੱਲਾ ਬੋਲਦਾ ਏ ਲੱਖਾ, ਬਾਕੀ ਚੁੱਪ ਕਿਉਂ ਪੰਜਾਬ? ਕੱਲਾ ਬੋਲੇ ਅਮਿਤੋਜ, ਬਾਕੀ ਚੁੱਪ ਕਿਉਂ ਪੰਜਾਬ? ਮਾਂ ਬੋਲੀ ਲਈ ਬੋਲਿਆ ਸੀ ਹਿੱਕ ਤਣ ਕੇ, ਕਈ ਬੰਦੇ ਨੇ ਵਿਕਾਊ ਬਹਿ ਗਏ ਗੂੰਗੇ ਬਣ ਕੇ। ਕਾਰਾਂ ਦੇ ਸ਼ੀਸ਼ਿਆਂ ਨੂੰ ਧੱਕੇ ਨਾਲ ਭੰਨਦੇ, ਤਖਤਾਂ ਤੇ ਬਹਿ ਗਏ ਵੈਰੀ ਪੈਲੀਆਂ ਤੇ ਅੰਨ ਦੇ। ਸੈਂਟਰ ਨੂੰ ਲੱਗੇ ਸਾਡੀ ਪੱਗ ਅੱਤਵਾਦ, ਸੈਂਟਰ ਨੂੰ ਲੱਗੇ ਸਾਡੀ ਪੱਗ ਅੱਤਵਾਦ। ਕੱਲਾ ਬੋਲਦਾ ਏ ਲੱਖਾ, ਬਾਕੀ ਬੋਲੇ ਨਾ ਪੰਜਾਬ। ਕੱਲਾ ਬੋਲੇ ਅਮਿਤੋਜ, ਬਾਕੀ ਚੁੱਪ ਕਿਉਂ ਪੰਜਾਬ? ਕੱਲਾ ਬੋਲਦਾ ਏ ਲੱਖਾ, ਬਾਕੀ ਚੁੱਪ ਕਿਉਂ ਪੰਜਾਬ? ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਆਪਣਾ Resham Singh Anmol। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਹੈ ਨਾ? ਪਾਣੀ ਨੂੰ ਇੰਨੀ ਰਿਸਪੈਕਟ ਸਾਡੀ ਗੁਰਬਾਣੀ ਦਿੰਦੀ ਹੈ, ਗੁਰੂ ਸਾਹਿਬ ਦਿੰਦੇ ਆ, ਔਰ ਪਾਣੀਆਂ ਦੇ ਮੁੱਦੇ ਤੇ ਸਾਨੂੰ ਸਾਰਿਆਂ ਨੂੰ ਬੋਲਣਾ ਚਾਹੀਦਾ ਹੈ।
ਸਾਫ਼ ਤੇ ਸਵੱਛ ਪਾਣੀ ਸਾਡੀ ਸਾਰਿਆਂ ਦੀ ਬੇਸਿਕ ਨੀਡ ਹੈ। ਔਰ ਲੱਖੇ ਬਾਈ ਨੂੰ ਪੂਰੀ ਸਪੋਰਟ ਹੈ, ਅਮਿਤੋਜ ਭਾਜੀ ਨੂੰ, ਔਰ ਜਿੰਨੇ ਵੀ ਬੁੱਧੀਜੀਵੀ ਜਾਂ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਜਿਹੜੇ ਵੀ ਲੋਕ ਨੇ, ਇਸ ਮੁੱਦੇ ਤੇ ਬੋਲ ਰਹੇ ਨੇ, ਸਾਨੂੰ ਸਾਰਿਆਂ ਨੂੰ ਫੁੱਲ ਸਪੋਰਟ ਹੈ ਔਰ ਤੁਸੀਂ ਵੀ ਉਹਨਾਂ ਦਾ ਸਾਥ ਦਿਓ। Thank you so much.